ਲੁਕਿਆ ਹੋਇਆ ਕਿ ਪਹਿਲਾਂ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਜਾਂਦੇ।
ਜਦੋਂ ਵੀ ਕੋਈ ਹਕੂਮਤ ਹੁੰਦੀ ਆ, ਉਹ ਆਪਣੇ ਹਿਸਾਬ ਦੇ ਨਾਲ ਹੀ ਸਾਰੇ ਕਾਸੇ ਨੂੰ ਦੇਖਣ ਦਾ ਯਤਨ ਕਰਦੀ ਆ। ਸੋਚਦੇ ਰਹੇ ਕਿ ਛੋਟੇ ਬੱਚੇ ਨੇ, ਇਹਨਾਂ ਬੱਚਿਆਂ ਨੂੰ ਆਪਾਂ ਵਰਗਲਾ ਲਵਾਂਗੇ। ਉਸ ਹਿਸਾਬ ਦੇ ਨਾਲ ਉਹਨਾਂ ਨੂੰ ਵਰਗਲਾਉਣ ਦਾ ਵੀ ਯਤਨ ਕਰਦੇ ਆ, ਕਈ ਤਰ੍ਹਾਂ ਦੇ ਲਾਲਚ ਦਿੰਦੇ ਆ, ਫਿਰ ਡਰਾਉਣ ਦਾ ਵੀ ਯਤਨ ਕਰਦੇ ਆ। ਕਹਿੰਦੇ ਆ ਵੀ ਤੁਹਾਡੇ ਜਿਹੜੇ ਪਿਤਾ ਨੇ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਸਰਕਾਰ ਨੇ ਮਾਰ ਦਿੱਤਾ ਹੈ ਫੜ ਕੇ। ਤੁਹਾਡੇ ਜਿਹੜੇ ਭਰਾ ਸੀਗੇ ਵੱਡੇ ਸਾਹਿਬਜ਼ਾਦੇ, ਉਹ ਮਾਰ ਦਿੱਤੇ ਆ, ਸਾਰੇ ਸਿੰਘ ਮਾਰ ਦਿੱਤੇ ਆ। ਉਹਨਾਂ ਨੂੰ ਲਾਲਚ ਦੇਣ ਦੀ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਜਿਹੜੇ ਨਿਕਾਹ ਕਰ ਦਿਆਂਗੇ ਅਸੀਂ, ਤੁਹਾਨੂੰ ਵੱਡੀਆਂ ਜ਼ਗੀਰਾਂ ਦੇ ਦਿਆਂਗੇ, ਤੁਹਾਨੂੰ ਰਾਜ ਭਾਗ ਦੇ ਦਿਆਂਗੇ, ਤੁਸੀਂ ਸਿੱਖੀ ਦੇ ਵਿੱਚ ਰਹੋਗੇ, ਤੁਹਾਡਾ ਵੀ ਉਹੀ ਹਸ਼ਰ ਹੋਊਗਾ।
ਸਾਹਿਬਜ਼ਾਦਿਆਂ ਨੂੰ ਪਹਿਲਾਂ ਮਨਾਇਆ ਜਾਂਦਾ, ਫਿਰ ਸਿੱਧਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ। ਪਰ ਉਹਦੇ ਪਿੱਛੇ ਇਤਿਹਾਸ ਬਹੁਤ ਵੱਡਾ ਲੁਕਿਆ ਹੋਇਆ ਕਿ ਪਹਿਲਾਂ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਜਾਂਦੇ।
ਜਦੋਂ ਵੀ ਕੋਈ ਹਕੂਮਤ ਹੁੰਦੀ ਆ, ਉਹ ਆਪਣੇ ਹਿਸਾਬ ਦੇ ਨਾਲ ਹੀ ਸਾਰੇ ਕਾਸੇ ਨੂੰ ਦੇਖਣ ਦਾ ਯਤਨ ਕਰਦੀ ਆ। ਸੋਚਦੇ ਰਹੇ ਕਿ ਛੋਟੇ ਬੱਚੇ ਨੇ, ਇਹਨਾਂ ਬੱਚਿਆਂ ਨੂੰ ਆਪਾਂ ਵਰਗਲਾ ਲਵਾਂਗੇ। ਉਸ ਹਿਸਾਬ ਦੇ ਨਾਲ ਉਹਨਾਂ ਨੂੰ ਵਰਗਲਾਉਣ ਦਾ ਵੀ ਯਤਨ ਕਰਦੇ ਆ, ਕਈ ਤਰ੍ਹਾਂ ਦੇ ਲਾਲਚ ਦਿੰਦੇ ਆ, ਫਿਰ ਡਰਾਉਣ ਦਾ ਵੀ ਯਤਨ ਕਰਦੇ ਆ। ਕਹਿੰਦੇ ਆ ਵੀ ਤੁਹਾਡੇ ਜਿਹੜੇ ਪਿਤਾ ਨੇ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਸਰਕਾਰ ਨੇ ਮਾਰ ਦਿੱਤਾ ਹੈ ਫੜ ਕੇ। ਤੁਹਾਡੇ ਜਿਹੜੇ ਭਰਾ ਸੀਗੇ ਵੱਡੇ ਸਾਹਿਬਜ਼ਾਦੇ, ਉਹ ਮਾਰ ਦਿੱਤੇ ਆ, ਸਾਰੇ ਸਿੰਘ ਮਾਰ ਦਿੱਤੇ ਆ। ਉਹਨਾਂ ਨੂੰ ਲਾਲਚ ਦੇਣ ਦੀ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਜਿਹੜੇ ਨਿਕਾਹ ਕਰ ਦਿਆਂਗੇ ਅਸੀਂ, ਤੁਹਾਨੂੰ ਵੱਡੀਆਂ ਜ਼ਗੀਰਾਂ ਦੇ ਦਿਆਂਗੇ, ਤੁਹਾਨੂੰ ਰਾਜ ਭਾਗ ਦੇ ਦਿਆਂਗੇ, ਤੁਸੀਂ ਸਿੱਖੀ ਦੇ ਵਿੱਚ ਰਹੋਗੇ, ਤੁਹਾਡਾ ਵੀ ਉਹੀ ਹਸ਼ਰ ਹੋਊਗਾ। ਉਸ ਸਮੇਂ ਦੀ ਜਿਹੜੀ ਹਕੂਮਤ ਸੀਗੀ, ਉਹਦਾ ਵੱਡਾ ਜੋ ਤਰਕ ਸੀਗਾ ਜਾਂ ਵੱਡੀ ਜਿਹੜੀ ਉਹਨਾਂ ਦੀ ਦ੍ਰਿਸ਼ਟੀ ਸੀਗੀ, ਉਹ ਇਹ ਸੀਗੀ ਕਿ ਉਹ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਉਮਰ ਤੋਂ ਦੇਖ ਰਹੇ ਸੀਗੇ। ਇਸ ਤਰ੍ਹਾਂ ਦੀ ਅਦੁੱਤੀ ਸ਼ਹਾਦਤ ਦੇਣੀ, ਉਹ ਇੰਨੀ ਵੱਡੀ ਸੁਰਤ ਤੋਂ ਬਿਨਾਂ ਨਹੀਂ ਦਿੱਤੀ ਜਾ ਸਕਦੀ। ਇਸ ਤਰ੍ਹਾਂ ਦੀ ਜਿਹੜੀ ਅਜ਼ੀਮ ਸ਼ਹਾਦਤ ਆ, ਉਹ ਮਤਲਬ ਸੱਚਖੰਡ ਦੇ ਵਾਸੀ ਹੀ ਦੇ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਦੂਜਾ ਦੀਵਾਨ ਹੈ, ਅੱਜ ਦੂਜੀ ਪੇਸ਼ੀ ਸੀ ਸੂਬੇ ਦੀ ਕਚਹਿਰੀ ਦੇ ਵਿੱਚ। ਅੱਜ ਦੂਜਾ ਦਿਨ ਸੀ ਸਿੱਖ ਪੰਥ ਦੀ ਚੜ੍ਹਦੀ ਕਲਾ ਦਾ। ਕਹਿੰਦੇ ਨੇ ਕਿ ਜੋ ਇੰਨੇ ਤਸ਼ੱਦਦ ਤੇ ਵੀ ਜਿਹੜੀ ਇਹ ਈਮਾਨ ਹੈ ਉਹ ਨਾ ਡੋਲਿਆ, ਤਾਂ ਸਾਡੇ ਸਿੱਖ ਪੰਥ ਦੀਆਂ ਨੀਹਾਂ ਪੱਕੀਆਂ ਕਰਨ ਦੇ ਵਿੱਚ ਜਿਹੜਾ ਅੱਜ ਕਹਿ ਦਈਏ ਕਿ ਦੂਜਾ ਦਿਨ ਲੱਗਿਆ ਸੀ। ਸੋ ਸਾਡੇ ਨਾਲ ਪਰਮਜੀਤ ਸਿੰਘ ਗਾਜੀ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਾਜੀ ਸਾਹਿਬ, ਅੱਜ ਦੂਜੀ ਪੇਸ਼ੀ ਸੀ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ। ਉੱਥੇ ਜਿਹੜਾ ਇਤਿਹਾਸ ਹੈ, ਉਹਦੇ ਵਿੱਚ ਜ਼ਿਆਦਾਤਰ ਦੱਸਦੇ ਨੇ ਕਿ ਜਿਹੜੀ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਪਹਿਲਾਂ ਮਨਾਇਆ ਜਾਂਦਾ, ਫਿਰ ਸਿੱਧਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ। ਪਰ ਉਹਦੇ ਪਿੱਛੇ ਇਤਿਹਾਸ ਬਹੁਤ ਵੱਡਾ ਲੁਕਿਆ ਹੋਇਆ ਕਿ ਪਹਿਲਾਂ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਜਾਂਦੇ ਨੇ।
ਦੇਖੋ, ਜਦੋਂ ਵੀ ਕੋਈ ਹਕੂਮਤ ਹੁੰਦੀ ਆ, ਉਹ ਆਪਣੇ ਹਿਸਾਬ ਦੇ ਨਾਲ ਹੀ ਸਾਰੇ ਕਾਸੇ ਨੂੰ ਦੇਖਣ ਦਾ ਯਤਨ ਕਰਦੀ ਹੈ। ਸੋ ਉਸ ਸਮੇਂ ਵੀ ਜਿਹੜੀ ਹਕੂਮਤ ਸੀਗੀ ਮੁਗਲਾਂ ਦੀ, ਵਜ਼ੀਰ ਖਾਨ ਸੀ, ਉਹਦੇ ਅਹਿਲਕਾਰ ਸੀਗੇ, ਸੁੱਚਾ ਨੰਦ ਸੀਗਾ, ਹੋਰ ਸੀਗੇ। ਉਹਨਾਂ ਨੇ ਜੋ ਇਤਿਹਾਸ ਦੇ ਪ੍ਰਸੰਗ ਆਪਾਂ ਪੜ੍ਹਦੇ ਸੁਣਦੇ ਆ, ਉਹਨਾਂ 'ਚ ਇਹੀ ਪਤਾ ਲੱਗਦਾ, ਇਹ ਸਮਝਣ ਨੂੰ ਲੱਗਦਾ ਹੈ ਕਿ ਉਹ ਇਹ ਸੋਚਦੇ ਰਹੇ ਕਿ ਛੋਟੇ ਬੱਚੇ ਨੇ, ਇਹਨਾਂ ਬੱਚਿਆਂ ਨੂੰ ਆਪਾਂ ਵਰਗਲਾ ਲਵਾਂਗੇ। ਉਸ ਹਿਸਾਬ ਦੇ ਨਾਲ ਉਹਨਾਂ ਨੂੰ ਵਰਗਲਾਉਣ ਦਾ ਵੀ ਯਤਨ ਕਰਦੇ ਆ, ਕਈ ਤਰ੍ਹਾਂ ਦੇ ਲਾਲਚ ਦਿੰਦੇ ਆ, ਫਿਰ ਡਰਾਉਣ ਦਾ ਵੀ ਯਤਨ ਕਰਦੇ ਆ। ਜਿਸ ਤਰ੍ਹਾਂ ਇਸ ਗੱਲ ਦਾ ਕਾਫੀ ਜ਼ਿਕਰ ਆਉਂਦਾ ਵੀ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਜਿਹੜੇ ਪਿਤਾ ਨੇ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਸਰਕਾਰ ਨੇ ਮਾਰ ਦਿੱਤਾ ਹੈ ਫੜ ਕੇ, ਤੁਹਾਡੇ ਜਿਹੜੇ ਭਰਾ ਸੀਗੇ ਵੱਡੇ ਸਾਹਿਬਜ਼ਾਦੇ, ਉਹ ਮਾਰ ਦਿੱਤੇ ਆ, ਸਾਰੇ ਸਿੰਘ ਮਾਰ ਦਿੱਤੇ ਆ। ਫਿਰ ਉਹਨਾਂ ਨੂੰ ਲਾਲਚ ਦੇਣ ਦੀ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਜਿਹੜੇ ਨਿਕਾਹ ਕਰ ਦਿਆਂਗੇ ਅਸੀਂ, ਤੁਹਾਨੂੰ ਵੱਡੀਆਂ ਜ਼ਗੀਰਾਂ ਦੇ ਦਿਆਂਗੇ, ਤੁਹਾਨੂੰ ਰਾਜ ਭਾਗ ਦੇ ਦਿਆਂਗੇ, ਤੁਸੀਂ ਸਿੱਖੀ ਦੇ ਵਿੱਚ ਰਹੋਗੇ, ਤੁਹਾਡਾ ਵੀ ਉਹੀ ਹਸ਼ਰ ਹੋਊਗਾ। ਸੋ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ। ਫਿਰ ਇਤਿਹਾਸ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਆਉਂਦਾ ਕਿ ਇੱਕ ਵਾਰ ਜਿਹੜੇ ਕਾਜ਼ੀ ਸੀਗੇ, ਉਹ ਕਿਸੇ ਵੀ ਤਰ੍ਹਾਂ ਦਾ ਫਤਵਾ ਦੇਣ ਤੋਂ ਮਨ੍ਹਾ ਕਰ ਦਿੰਦੇ ਆ। ਉਹ ਕਹਿੰਦੇ ਕਿ ਜਿਹੜੀ ਸ਼ਰ੍ਹਾ ਆ, ਸ਼ਰ੍ਹਾ ਦੇ ਵਿੱਚ ਬੱਚੇ ਦੇ ਉੱਪਰ ਮਤਲਬ ਤੁਸੀਂ ਦੋਸ਼ ਆਇਦ ਕਰਕੇ ਉਹਨੂੰ ਸ਼ਰ੍ਹਾ ਦੇ ਤਹਿਤ ਨਹੀਂ ਕਰ ਸਕਦੇ, ਸਜ਼ਾ ਜਿਹੜੀ ਆ ਉਹ ਨਹੀਂ ਸੁਣਾਈ ਜਾ ਸਕਦੀ। ਫਿਰ ਇਸ ਗੱਲ ਦਾ ਵੀ ਜ਼ਿਕਰ ਆਉਂਦਾ ਆ ਕਿ ਜਿਹੜਾ ਸੁੱਚਾ ਨੰਦ ਸੀਗਾ ਦੀਵਾਨ, ਜਿਹੜਾ ਕਿ ਮੁਗਲ ਨਹੀਂ ਸੀਗਾ, ਜਿਹੜਾ ਇਸ ਖਿੱਤੇ ਦੇ ਲੋਕਾਂ ਦੇ ਵਿੱਚੋਂ ਹੀ ਸੀਗਾ, ਉਹ ਫਿਰ ਵਜ਼ੀਰ ਖਾਨ ਨੂੰ ਕਹਿੰਦਾ ਕਿ ਜੇ ਹੁਕਮ ਹੋਵੇ ਤਾਂ ਮੈਂ ਇਹਨਾਂ ਨੂੰ ਕੁਝ ਸਵਾਲ ਜਿਹੜੇ ਆ ਉਹ ਕਰਨੇ ਚਾਹੁੰਦਾ। ਫਿਰ ਉਹ ਉਹਨਾਂ ਨੂੰ ਸਵਾਲ ਕਰਦਾ ਆ। ਹੁਣ ਇੱਕ ਸਵਾਲ ਦਾ ਤੇ ਇਸ ਦਾ ਜ਼ਿਕਰ ਆਉਂਦਾ ਆ ਕਿ ਜਿੱਥੇ ਉਹ ਪੁੱਛਦਾ ਵੀ ਤੁਸੀਂ ਆਪਣੇ ਆਪ ਨੂੰ ਕੀ ਕਹਿੰਦੇ ਹੋ, ਤੇ ਉਹ ਕਹਿੰਦੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਭੁਜੰਗੀ ਆ। ਸੋ ਭੁਜੰਗ ਜਿਹੜਾ ਆ ਉਹ ਮਤਲਬ ਫਨੀਅਰ ਨੂੰ, ਜਾਂ ਆਪਾਂ ਕਹੀਏ ਦੂਜੇ ਸ਼ਬਦਾਂ 'ਚ ਕਹਿ ਲਈਏ ਵੀ ਸੱਪ ਨੂੰ ਭੁਜੰਗ ਕਹਿੰਦੇ ਆ, ਹਨਾ। ਤੇ ਉਹ ਕਹਿੰਦਾ ਜੀ ਦੇਖੋ, ਇਹ ਤਾਂ ਮਤਲਬ ਆਪ ਮੰਨ ਰਹੇ ਆ, ਤੁਸੀਂ ਇਹਨਾਂ ਨੂੰ ਬੱਚੇ ਕਹਿ ਰਹੇ ਆ, ਇਹ ਤਾਂ ਮੰਨ ਰਹੇ ਕਿ ਅਸੀਂ ਸੱਪ ਹੈ। ਠੀਕ ਹੈ। ਦੂਸਰੀ ਗੱਲ ਉਹ ਉਹਨਾਂ ਨੂੰ ਪੁੱਛਦਾ ਹੈ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ? ਉਹ ਫਿਰ ਸਾਹਿਬਜ਼ਾਦੇ ਇਸ ਗੱਲ ਦਾ ਜਵਾਬ ਦਿੰਦੇ ਆ ਕਿ ਅਸੀਂ ਜਾਵਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਜਿੱਥੇ ਵੀ ਹਕੂਮਤ ਜ਼ੁਲਮ ਕਰ ਰਹੀ ਹੋਊਗੀ, ਉਹਦੇ ਨਾਲ ਟਾਕਰਾ ਕਰਾਂਗੇ। ਉਹ ਕਹਿੰਦਾ ਕਿ ਹੁਣ ਤੁਹਾਨੂੰ ਫੜ ਲਿਆ, ਜੇ ਦੁਬਾਰਾ ਫੜ ਲਿਆ ਜਾਊਗਾ ਫਿਰ ਕੀ ਕਰਾਂਗੇ? ਉਹ ਕਹਿੰਦੇ ਜੀ ਦੁਬਾਰਾ ਫਿਰ ਅਸੀਂ ਮਤਲਬ ਜਦੋਂ ਵੀ ਸਾਨੂੰ ਮੌਕਾ ਲੱਗੂਗਾ, ਜਿੰਨੇ ਚਿਰ ਅਸੀਂ ਹੈਗੇ ਆਂ, ਜਿੰਨੇ ਚਿਰ ਤੱਕ ਸੰਸਾਰ ਦੇ ਉੱਤੇ ਜ਼ੁਲਮ ਹੈਗਾ, ਹਕੂਮਤ ਜ਼ੁਲਮ ਕਰ ਰਹੀ, ਤੇ ਅਸੀਂ ਉਸ ਜ਼ੁਲਮੀ ਹਕੂਮਤ ਦੀ ਜੜ੍ਹ ਪੱਟਾਂਗੇ, ਤਖਤਾ ਪਲਟ ਕਰਾਂਗੇ ਉਹਦਾ।
ਸੋ ਇਸ ਗੱਲ ਤੋਂ ਬਾਅਦ ਉਹ ਕਹਿੰਦਾ ਜੀ ਦੇਖੋ, ਇੱਕ ਤਾਂ ਇਹ ਇਹਨਾਂ ਦੀ ਤਰਬੀਅਤ ਜਿਹੜੀ ਆ ਉਹ ਬਾਗੀ ਹੈ, ਦੂਸਰਾ ਇਹ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਅਸੀਂ ਬੱਚੇ ਨਹੀਂ ਹੈਗੇ, ਅਸੀਂ ਤਾਂ ਮਤਲਬ ਭੁਜੰਗ ਹੈ ਜਾਂ ਸੱਪ ਹੈ, ਵੀ ਜੋ ਸਜ਼ਾ ਸੱਪ ਨੂੰ ਦਿੱਤੀ ਜਾਂਦੀ ਹੈ, ਜੋ ਸਜ਼ਾ ਬਾਗੀ ਨੂੰ ਦਿੱਤੀ ਜਾਂਦੀ ਹੈ, ਉਹ ਸਜ਼ਾ ਜਿਹੜੀ ਆ ਉਹ ਸਾਹਿਬਜ਼ਾਦਿਆਂ ਨੂੰ ਦਿੱਤੀ ਜਾਵੇ। ਸੋ ਜਿਹੜੀ ਦਲੀਲਬਾਜ਼ੀ, ਜਿਹੜਾ ਆਰਗੂਮੈਂਟ ਕਚਹਿਰੀ ਦੇ ਵਿੱਚ ਸੁੱਚਾ ਨੰਦ ਨੇ ਕੀਤਾ, ਉਹਦੇ ਆਧਾਰ ਦੇ ਉੱਪਰ ਫਿਰ ਫਤਵਾ ਜਿਹੜਾ ਆ ਉਹ ਸੁਣਾਇਆ ਗਿਆ, ਜਿਹਦੇ ਵਿੱਚ ਆਪਾਂ ਨੂੰ ਇਤਿਹਾਸ 'ਚੋਂ ਇਸ ਗੱਲ ਦਾ ਵੀ ਜ਼ਿਕਰ ਮਿਲਦਾ ਹੈ ਕਿ ਜਿਹੜਾ ਮਲੇਰਕੋਟਲੇ ਦਾ ਨਵਾਬ ਸੀਗਾ ਸ਼ੇਰ ਮੁਹੰਮਦ ਖਾਨ, ਉਸ ਨੂੰ ਪਹਿਲਾਂ ਇਹ ਗੱਲ ਕਹੀ ਜਾਂਦੀ ਕਿ ਤੇਰਾ ਜਿਹੜਾ ਭਰਾ ਸੀਗਾ ਨਾਹਰ ਖਾਨ, ਉਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਮਕੌਰ ਦੀ ਜੰਗ ਦੇ ਵਿੱਚ ਮਤਲਬ ਉਹਨੂੰ ਮਾਰਿਆ ਸੀਗਾ, ਵੀ ਤੂੰ ਬਦਲਾ ਲੈ, ਇਹਨਾਂ ਨੂੰ ਹੁਣ ਸਜ਼ਾ ਦਿੱਤੀ ਜਾਣੀ ਆ, ਤੇਰਾ ਪਹਿਲ ਦਾ ਹੱਕ ਆ, ਤੂੰ ਆਪ ਦਾ ਹੱਕ ਜਿਹੜਾ ਆ ਉਹ ਲੈ ਤੇ ਇਹਨਾਂ ਨੂੰ ਸਜ਼ਾ ਜਾਂ ਇਹਨਾਂ ਨੂੰ ਖਤਮ ਕਰ। ਉੱਥੇ ਫਿਰ ਇਸ ਗੱਲੋਂ ਸਿੱਖਾਂ ਨੇ ਨਵਾਬ ਸ਼ੇਰ ਮੁਹੰਮਦ ਖਾਨ ਦੀ ਕਦਰ ਵੀ ਪਾਈ ਕਿ ਉਹਨੇ ਉਸ ਸਮੇਂ ਹਾਅ ਦਾ ਨਾਅਰਾ ਮਾਰਿਆ ਕਚਹਿਰੀ ਦੇ ਵਿੱਚ। ਉਹਨੇ ਕਿਹਾ ਕਿ ਦੇਖੋ, ਮੇਰਾ ਭਰਾ ਇੱਕ ਲੜਾਕੂ ਸੀਗਾ, ਉਹ ਗੁਰੂ ਗੋਬਿੰਦ ਸਿੰਘ ਦੇ ਨਾਲ ਜੰਗ ਦੇ ਵਿੱਚ ਲੜਿਆ ਤੇ ਮੈਨੂੰ ਜਦੋਂ ਮੌਕਾ ਲੱਗਿਆ ਮੈਂ ਵੀ ਜੰਗ ਦੇ ਵਿੱਚ ਉਹਨਾਂ ਦੇ ਮੁਕਾਬਲੇ ਦੇ ਵਿੱਚ ਲੜਾਂਗਾ। ਜੰਗ ਦੇ ਵਿੱਚ ਇੱਕ ਦੂਸਰੇ ਦੇ ਕਤਲ ਹੁੰਦੇ ਨੇ, ਮਤਲਬ ਕੋਈ ਡਿੱਗਦਾ ਆ, ਕੋਈ ਸਫਲ ਹੁੰਦਾ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹਨਾਂ ਬੱਚਿਆਂ ਦੇ ਉੱਪਰ ਜਿਹੜੇ ਮਾਸੂਮ ਨੇ ਵੀ ਇਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਜ਼ੁਲਮ ਜਿਹੜਾ ਆ ਉਹ ਕੀਤਾ ਜਾਵੇ। ਉਹ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਜਾਂਦਾ। ਜਿਸ ਤੋਂ ਬਾਅਦ ਦੇ ਵਿੱਚ ਫਿਰ ਉਹਨਾਂ ਨੂੰ ਮਤਲਬ ਨੀਹਾਂ ਦੇ ਵਿੱਚ ਚਿਣ ਕੇ ਸਜ਼ਾ ਜਿਹੜੀ ਆ ਉਹ ਸੁਣਾਈ ਜਾਂਦੀ ਹੈ। ਜਿਹੜੇ ਉਹ ਦੋ ਆਪਣੇ ਜੱਲਾਦ ਸੀਗੇ, ਉਹਨਾਂ ਨੂੰ ਬੁਲਾਇਆ ਜਾਂਦਾ ਆ, ਉਹ ਫਿਰ ਸਾਹਿਬਜ਼ਾਦਿਆਂ ਨੂੰ ਮਤਲਬ ਨੀਹਾਂ ਦੇ ਵਿੱਚ ਚਿਣਦੇ ਨੇ। ਫਿਰ ਇਹ ਵੀ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਨੂੰ ਜ਼ਿਬਾਹ ਕੀਤਾ ਜਾਂਦਾ ਆ, ਉਹ ਮਤਲਬ ਕੰਧ ਜਿਹੜੀ ਆ ਉਸਾਰ ਰਹੇ ਹੁੰਦੇ ਨੇ, ਉਹ ਡਿੱਗ ਜਾਂਦੀ ਆ। ਉਸ ਤੋਂ ਬਾਅਦ ਦੇ ਵਿੱਚ ਸਾਹਿਬਜ਼ਾਦਿਆਂ ਦਾ ਜਿਹੜਾ ਸਾਹ ਰਗ ਆ ਉਹ ਕੱਟੀ ਜਾਂਦੀ ਆ। ਇਸ ਤਰ੍ਹਾਂ ਦੇ ਜ਼ਿਕਰ ਇਤਿਹਾਸ ਦੇ ਵਿੱਚ ਮਿਲਦੇ। ਪਰ ਆਪਾਂ ਦੇਖੀਏ ਕਿ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਸੀਗਾ, ਉਹ ਕੋਈ ਬਦਲ ਨਹੀਂ ਸੀ ਗਿਆ, ਉਹ ਉਸੇ ਧਿਰ ਦੇ ਵਿੱਚ ਹੀ ਰਿਹਾ। ਉਹ ਬਾਅਦ ਦੇ ਵਿੱਚ ਜਿਹੜੀ ਜੰਗ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੁੰਦੀ ਆ ਵਜ਼ੀਰ ਖਾਨ ਦੀ, ਉਹਦੇ ਵਿੱਚ ਉਹ ਮਾਰਿਆ ਜਾਂਦਾ ਹੈ। ਪਰ ਉਹਦੇ ਬਾਵਜੂਦ ਸਿੱਖਾਂ ਨੇ ਇਸ ਗੱਲ ਦੀ ਉਹਦੀ ਕਦਰ ਪਾਈ ਕਿ ਉਹਨੇ ਘੱਟੋ ਘੱਟ ਉਸ ਜ਼ੁਲਮ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਇੱਕ ਹਾਅ ਦਾ ਨਾਅਰਾ ਮਾਰਿਆ ਸੀ। ਅੱਜ ਵੀ ਤੁਸੀਂ ਮਲੇਰਕੋਟਲੇ ਜਾਓ, ਉੱਥੇ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਜਿਹੜਾ ਆ ਉਹ ਹੈਗਾ ਆ, ਉਸੇ ਹੀ ਨਵਾਬ ਸ਼ੇਰ ਮੁਹੰਮਦ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ, ਉਸੇ ਨਵਾਬ ਮਲੇਰੀਏ ਦੀ ਯਾਦ ਦੇ ਵਿੱਚ ਬਣਿਆ ਹੋਇਆ, ਜਿਹੜਾ ਬਾਅਦ ਦੇ ਵਿੱਚ ਸਿੱਖਾਂ ਦੇ ਖਿਲਾਫ ਹੀ ਲੜਿਆ। ਪਹਿਲਾਂ ਵੀ ਉਹ ਸਿੱਖਾਂ ਦੇ ਬਰਖਿਲਾਫ ਹੀ ਸੀ, ਬਾਅਦ ਦੇ ਵਿੱਚ ਵੀ ਉਹ ਰਿਹਾ, ਪਰ ਘੱਟੋ ਘੱਟ ਉਹਨੇ ਇੱਕ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਸੀਗੀ ਤੇ ਓਨੀ ਗੱਲ ਦੀ ਜਿਹੜੀ ਕਦਰ ਆ ਉਹ ਅੱਜ ਮਤਲਬ ਇੰਨੀਆਂ ਸਦੀਆਂ ਬੀਤ ਜਾਣ ਦੇ ਬਾਵਜੂਦ ਵੀ ਉਹਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਉਹ ਸਿੱਖਾਂ ਨੇ ਉਸਾਰਿਆ ਹੋਇਆ। ਸੋ ਉਸ ਸਮੇਂ ਦੀ ਜਿਹੜੀ ਹਕੂਮਤ ਸੀਗੀ, ਉਹਦਾ ਵੱਡਾ ਜੋ ਤਰਕ ਸੀਗਾ ਜਾਂ ਵੱਡੀ ਜਿਹੜੀ ਉਹਨਾਂ ਦੀ ਦ੍ਰਿਸ਼ਟੀ ਸੀਗੀ, ਉਹ ਇਹ ਸੀਗੀ ਕਿ ਉਹ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਉਮਰ ਤੋਂ ਦੇਖ ਰਹੇ ਸੀਗੇ।
ਉਹਨਾਂ ਦੀ ਬਿਰਤੀ ਤੋਂ ਜਾਂ ਉਹਨਾਂ ਦੀ ਸੁਰਤ ਤੋਂ ਨਹੀਂ ਸੀ ਦੇਖ ਰਹੇ, ਕਿਉਂਕਿ ਸ਼ਹਾਦਤ ਦੇ ਮਰਾਤਬੇ ਦੇ ਉੱਪਰ ਪਹੁੰਚਣਾ, ਇੰਨੇ ਦਬਾਵਾਂ ਦੇ ਵਿੱਚ ਅਡੋਲ ਖੜ੍ਹੇ ਰਹਿਣਾ, ਇੰਨੇ ਲਾਲਚਾਂ ਦੇ ਵਿੱਚ ਅਡੋਲ ਖੜ੍ਹੇ ਰਹਿਣਾ, ਇੰਨੀ ਮਤਲਬ ਵਰਗਲਾਉਣ ਦੀਆਂ ਕੋਸ਼ਿਸ਼ਾਂ ਵੀ ਨਾ ਮੰਨਣੀਆਂ, ਇੰਨੇ ਸਰੀਰਕ ਤਸੀਹੇ, ਇੰਨੇ ਜ਼ਬਰ ਜ਼ੁਲਮ ਜਿਹੜੇ ਆ ਉਹ ਆਪਦੇ ਮਲੂਕ ਸਰੀਰਾਂ ਦੇ ਉੱਪਰ ਜਰ ਜਾਣੇ, ਇਸ ਤਰ੍ਹਾਂ ਦੀ ਅਦੁੱਤੀ ਸ਼ਹਾਦਤ ਦੇਣੀ, ਉਹ ਇੰਨੀ ਵੱਡੀ ਸੁਰਤ ਤੋਂ ਬਿਨਾਂ ਨਹੀਂ ਦਿੱਤੀ ਜਾ ਸਕਦੀ। ਇਸ ਤਰ੍ਹਾਂ ਦੀ ਜਿਹੜੀ ਅਜ਼ੀਮ ਸ਼ਹਾਦਤ ਆ, ਉਹ ਮਤਲਬ ਸੱਚਖੰਡ ਦੇ ਵਾਸੀ ਹੀ ਦੇ ਸਕਦੇ ਆ। ਉਹ ਸੱਚਖੰਡ ਦੇ ਵਾਸੀ ਆਪਦੀ ਸੁਰਤ ਕਰਕੇ ਸਾਹਿਬਜ਼ਾਦੇ ਸੀਗੇ, ਪਰ ਹਕੂਮਤ ਉਹਨਾਂ ਨੂੰ ਬੱਚਿਆਂ ਦੀ ਨਜ਼ਰ ਤੋਂ ਹੀ ਦੇਖਦੀ ਸੀਗੀ, ਉਸੇ ਨਜ਼ਰ ਤੋਂ ਹੀ ਦੇਖਿਆ। ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਸਾਰੇ ਇੱਕ ਇੰਡੀਆ ਦੀ ਸਰਕਾਰ ਦੇ ਵੱਲੋਂ ਇੱਕ ਦਿਨ ਦਾ ਐਲਾਨ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਪਰ ਵੀ ਵੀਰ ਬਾਲ ਦਿਵਸ। ਉਹ ਸਾਰੇ ਸਿੱਖਾਂ ਨੇ ਕਿਹਾ ਵੀ ਇਹ ਨਾਮਕਰਨ ਤੁਹਾਡਾ ਠੀਕ ਨਹੀਂ ਹੈਗਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨਾ ਉਹ ਹਰ ਕੋਈ ਕਰ ਸਕਦਾ, ਪਰ ਘੱਟੋ ਘੱਟ ਉਹਦੀ ਜਿਹੜੀ ਸਿੱਖ ਪਰੰਪਰਾ ਆ, ਉਹਦੇ ਤੋਂ ਉਲਟ ਜਾ ਕੇ ਗੱਲਾਂ ਜਿਹੜੀਆਂ ਉਹ ਨਹੀਂ ਹੋਣੀਆਂ। ਤੁਸੀਂ ਦੇਖੋ, ਉਹਨਾਂ ਦੀ ਜਿਹੜੀ ਉਮਰ ਸੀਗੀ ਉਹ ਮਤਲਬ 7 ਤੇ 9 ਸਾਲ ਦਾ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ। ਪਰ ਕੋਈ ਸਿੱਖ ਵੀ ਨਹੀਂ ਹੋਊਗਾ ਜਿਹੜਾ ਉਹਨਾਂ ਦਾ ਨਾਮ ਲੈਣ ਲੱਗਿਆਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਬਾਬਾ ਸ਼ਬਦ ਜਿਹੜਾ ਆ ਉਹਨਾਂ ਦੇ ਨਾਮ ਦੇ ਨਾਲ ਪੱਕਾ ਜੁੜਿਆ ਹੋਇਆ। ਔਰ ਬਾਬਾ ਆਮ ਕਰਕੇ ਸੰਸਾਰੀ ਤੌਰ ਤੇ ਤਾਂ ਆਪਾਂ ਜਿਹੜਾ ਕੋਈ ਵੱਡੀ ਉਮਰ ਦਾ ਹੋਵੇ ਉਹਨੂੰ ਕਹਿੰਦੇ ਆ, ਪਰ ਗੁਰੂ ਘਰ ਦੇ ਵਿੱਚ ਜਿਹਦੀ ਸੁਰਤ ਉੱਚੀ ਹੈ, ਜਿਹੜਾ ਸੁਰਤ ਦੇ ਪੱਧਰ ਦੇ ਉੱਪਰ ਮਤਲਬ ਜਿਹੜਾ ਉਮਰ ਦਰਾਜ਼ ਆ, ਚਾਹੇ ਉਹਦੀ ਸਰੀਰਕ ਉਮਰ ਛੋਟੀ ਹੋਵੇ, ਉਹਨੂੰ ਬਾਬਾ ਕਹਿ ਕੇ ਵਡਿਆਇਆ ਜਾਂਦਾ। ਸੋ ਗੁਰੂ ਨਾਨਕ ਪਾਤਸ਼ਾਹ ਦੇ ਲਈ ਬਾਬਾ ਸ਼ਬਦ ਜਿਹੜਾ ਆ ਉਹ ਮਤਲਬ ਆਪਾਂ ਨੂੰ ਇਤਿਹਾਸਕ ਪ੍ਰਸੰਗਾਂ ਦੇ ਵਿੱਚੋਂ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਮਿਲਦਾ। ਸੋ ਉਹੀ ਸ਼ਬਦ ਜਿਹੜਾ ਆ ਉਹ ਮਤਲਬ ਸਾਹਿਬਜ਼ਾਦਿਆਂ ਦੇ ਵਾਸਤੇ ਵਰਤਿਆ ਜਾਂਦਾ। ਪਰ ਸ਼ਾਇਦ ਅੱਜ ਦੀਆਂ ਵੀ ਜਿਹੜੀਆਂ ਹਕੂਮਤਾਂ ਨੇ ਉਹ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਜੋ ਸਰੀਰਕ ਆਯੂ ਸੀਗੀ ਉਸੇ ਤੋਂ ਹੀ ਦੇਖ ਰਹੀਆਂ। ਇਸ ਕਰਕੇ ਉਹਨਾਂ ਨੇ ਵੀ ਜਿਹੜੇ ਇਸ ਤਰ੍ਹਾਂ ਦੇ ਦਿਨ ਆ, ਹੁਣ ਮੇਰੇ ਖਿਆਲ ਐਤਕੀਂ ਚੌਥਾ ਪੰਜਵਾਂ ਸਾਲ ਹੈਗਾ ਆ, ਉਹ ਉਹਨਾਂ ਨੇ ਉਹੀ ਜਿੱਦ ਫੜੀ ਹੋਈ, ਉਸੇ ਦੇ ਉੱਪਰ ਹੀ ਨੇ। ਪਰ ਗੁਰੂ ਘਰ ਦੇ ਵਿੱਚ ਜਿਹੜੀ ਮਤਲਬ ਕਿਸੇ ਨੂੰ ਕਿਸੇ ਦੀ ਸੁਰਤ ਆ ਉਹ ਅੱਵਲ ਆ, ਸਰੀਰਕ ਜਿਹੜੀ ਅਵਸਥਾ ਆ ਉਹ ਬਹੁਤੀ ਮਾਇਨੇ ਨਹੀਂ ਰੱਖਦੀ। ਸੋ ਇਸ ਕਰਕੇ ਅਦੁੱਤੀ ਸ਼ਹਾਦਤ ਆ। ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਆਪਾਂ ਇਤਿਹਾਸ ਦੇ ਵਿੱਚ ਇੰਨੀ ਕੁ ਗੱਲ ਆਮ ਕਰਕੇ ਕਹਿ ਦਿੰਦੇ ਆ ਕਿ ਉਹਨਾਂ ਨੂੰ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ, ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਉਹ ਸਾਰਾ ਵਿਸਤਾਰ ਜਿਹੜਾ ਆ, ਖਾਸ ਕਰਕੇ ਦੋ ਕਿਤਾਬਾਂ ਜਿਹੜੀਆਂ ਹੈਗੀਆਂ ਨੇ, ਗੰਜੇ ਸ਼ਹੀਦਾਂ ਤੇ ਸ਼ਹੀਦਾਨੇ ਵਫਾ, ਹੈ ਉਹ ਕਾਵਿ ਦੇ ਵਿੱਚ ਨੇ ਤੇ ਹਕੀਮ ਅੱਲਾ ਯਾਰ ਖਾਂ ਜੋਗੀ ਦੀਆਂ ਲਿਖੀਆਂ ਹੋਈਆਂ ਆ। ਪਰ ਉਹ ਕਿਤਾਬਾਂ ਦੇ ਜਦੋਂ ਤੁਸੀਂ ਪ੍ਰਸੰਗ ਪੜ੍ਹਦੇ ਆ, ਉਦੋਂ ਇਸ ਗੱਲ ਦਾ ਬਕਾਇਦਾ ਪਤਾ ਲੱਗਦਾ। ਜਿੱਦਾਂ ਚਮਕੌਰ ਸਾਹਿਬ ਦਾ ਵੀ ਆ, ਉਹ ਦੱਸਦੇ ਆ ਵੀ ਗੁਰੂ ਸਾਹਿਬ ਕਿੱਦਾਂ ਚਮਕੌਰ ਸਾਹਿਬ ਚ ਆਏ, ਉਦੋਂ ਸਿੱਖਾਂ ਦੀ ਸਥਿਤੀ ਕਿੱਦਾਂ ਦੀ ਸੀਗੀ, ਸਿੱਖ ਆਰਾਮ ਦੇ ਲਈ ਵਿਸ਼ਰਾਮ ਕਰਨ ਲੱਗ ਜਾਂਦੇ ਆ, ਗੁਰੂ ਸਾਹਿਬ ਸਿੱਖਾਂ ਦੇ ਕੇਸ ਸਵਾਰਦੇ ਆ। ਬਹੁਤ ਇਸ ਤਰ੍ਹਾਂ ਦਾ ਬਿਰਤਾਂਤ ਜਿਹੜਾ ਆ ਉਹ ਬੜੇ ਵਿਸਤਾਰ ਦੇ ਵਿੱਚ ਕਾਵਿ ਦੇ ਵਿੱਚ ਦਿੱਤਾ ਹੋਇਆ। ਸੋ ਇਸੇ ਤਰ੍ਹਾਂ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਉਹਨਾਂ ਦਾ ਕਾਵਿ ਪ੍ਰਸੰਗ ਹੈਗਾ, ਉਹਦੇ ਵਿੱਚ ਵੀ ਬੜੀ ਤਫਸੀਲ ਦੇ ਵਿੱਚ ਇਸ ਗੱਲ ਦਾ ਜ਼ਿਕਰ ਆ। ਜਿੰਨੇ ਵੀ ਸਰੋਤੇ ਸੁਣ ਰਹੇ ਨੇ, ਹਰ ਕਿਸੇ ਨੂੰ ਉਹ ਪੜ੍ਹਨੀਆਂ ਚਾਹੀਦੀਆਂ। ਕੋਈ ਕਾਵਿ ਦੇ ਵਿੱਚ ਹੋਣ ਦਾ ਇਹ ਨਹੀਂ ਹੈਗਾ ਕਿ ਉਹ ਔਖੀ ਹੈ, ਘਰ ਦੇ ਵਿੱਚ ਕੋਈ ਵੀ ਵੱਡੇ ਜਿਹੜੇ ਆ ਉਹ ਪੜ੍ਹ ਕੇ ਬੱਚਿਆਂ ਨੂੰ ਸੁਣਾ ਸਕਦੇ। ਬੜੇ ਵਿਸਤਾਰ ਦੇ ਵਿੱਚ ਹਕੀਮ ਜੀ ਨੇ ਜਿਹੜਾ ਹੈਗਾ ਉਹ ਸਾਰਾ ਪ੍ਰਸੰਗ ਦਰਜ ਕੀਤਾ ਹੋਇਆ। ਹਾਂਜੀ।
ਜਿੱਦਾਂ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਗਾਜ਼ੀ ਸਾਹਿਬ ਇੱਕ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਉਹਨਾਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣਨਾ ਸੀ, ਉਹ ਤੋਂ ਪਹਿਲਾਂ ਮਨਾਉਣ ਦੇ ਲਈ ਨੰਗੇ ਪਿੰਡੇ ਸ਼ਮਕਾਂ ਮਾਰੀਆਂ ਜਾਂਦੀਆਂ ਨੇ, ਨੰਗੇ ਪਿੰਡੇ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਜਿਹੜੇ ਗੁਲੇਲੇ ਮਾਰੇ ਜਾਂਦੇ ਨੇ।
ਇਹ ਸਾਰੀਆਂ ਗੱਲਾਂ ਦਾ ਜ਼ਿਕਰ ਜਿਹੜਾ ਆ ਉਹ ਆਉਂਦਾ ਆ, ਕਿਉਂਕਿ ਇਹ ਗੱਲ ਮੰਨਣ ਦੇ ਵਿੱਚ ਵੀ ਹੈ ਆ ਵੀ ਹੁਣ ਜਦੋਂ ਹਕੂਮਤ ਦਾ ਵੱਡਾ ਜ਼ੋਰ ਇਹ ਸੀਗਾ ਕਿ ਸਾਹਿਬਜ਼ਾਦਿਆਂ ਨੂੰ ਸਿੱਖੀ ਤੋਂ ਡੁਲਾ ਲਿਆ ਜਾਵੇ। ਦੂਜੀ ਵੱਡੀ ਗੱਲ ਉਹਨਾਂ ਨੂੰ ਇਹ ਲੱਗਦੀ ਸੀ ਕਿ ਬੱਚੇ ਆ, ਇਸ ਤਰ੍ਹਾਂ ਦੀ ਮਾਰ ਕੁੱਟ ਜਾਂ ਜ਼ਬਰ ਜ਼ੁਲਮ ਦੇ ਨਾਲ ਜਿਹੜੇ ਆ ਉਹ ਮੰਨ ਜਾਣਗੇ। ਇੱਕ ਗੱਲ ਇਹ ਵੀ ਹੈਗੀ ਕਿ ਸਿੱਖਾਂ ਦੇ ਵਿੱਚ ਜਿਹੜੀ ਭਾਵੁਕਤਾ ਆ ਉਹ ਵੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਆਮ ਤੌਰ ਦੇ ਉੱਪਰ ਜਦੋਂ ਅਸੀਂ ਸਾਹਿਬਜ਼ਾਦਿਆਂ ਦੇ ਉੱਪਰ ਹੋਏ ਤਸ਼ੱਦਦ ਦੀ ਗੱਲ ਕਰਦੇ ਹਾਂ ਤਾਂ ਉਹਦਾ ਭਾਵੁਕਤਾ ਵਾਲਾ ਪੱਖ ਲੈਂਦੇ ਹਾਂ, ਜਦ ਕਿ ਉਹਦੇ ਵਿੱਚੋਂ ਚਲੋ ਸੰਗਤ ਦਾ ਵੈਰਾਗ ਦੇ ਵਿੱਚ ਆਉਣਾ, ਹੰਝੂ ਵਗਣੇ, ਉਹ ਸਾਰੀਆਂ ਗੱਲਾਂ ਹੋ ਜਾਂਦੀਆਂ ਹਨਾ ਜਦੋਂ, ਕਿਉਂਕਿ ਇੰਨੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਆਪਾਂ ਸੁਣਦੇ ਹਾਂ ਤੇ ਮਹਿਸੂਸ ਕਰਦੇ ਹਾਂ ਤੇ ਜਾਇਜ਼। ਪਰ ਆਪਾਂ ਇਹ ਗੱਲ ਦੇਖਣੀ ਹੈ ਕਿ ਉਹ ਸਾਰੇ ਕਹਿਰ ਦੇ ਵਿੱਚ ਸਾਹਿਬਜ਼ਾਦੇ ਕਿਸ ਤਰੀਕੇ ਦੇ ਨਾਲ ਅਡੋਲ ਖੜ੍ਹੇ ਰਹੇ। ਸੋ ਉਹ ਚੀਜ਼ ਜਿਹੜੀ ਆ ਉਹ ਸਾਡੀ ਸੁਰਤ ਦੇ ਵਿੱਚ ਪ੍ਰਮੁੱਖ ਥਾਂ ਜਿਹੜੀ ਆ ਉਹ ਉਸ ਚੀਜ਼ ਦੀ ਹੋਣੀ ਚਾਹੀਦੀ। ਜ਼ਬਰ ਜ਼ੁਲਮ ਵੀ ਜਿਹੜਾ ਆ ਉਹ ਉੱਥੇ ਜਾ ਕੇ ਛੋਟਾ ਪੈ ਜਾਂਦਾ। ਵੱਡੀ ਗੱਲ ਜਿਹੜੀ ਆ ਉਹਨਾਂ ਦੀ ਦ੍ਰਿੜਤਾ ਦੀ ਹੈ, ਉਹਨਾਂ ਦੀ ਅਡੋਲਤਾ ਦੀ ਹੈ। ਉਹਦੇ ਪਿੱਛੇ ਮਤਲਬ ਉਹਨਾਂ ਦੀ ਜਿਹੜੀ ਉੱਚੀ ਸੁਰਤ ਸੀਗੀ, ਜਿਹੜੀ ਸੱਚਖੰਡ ਵਾਸੀ ਸੀ ਉਹ ਆਪ ਦੇ ਸਰੀਰਕ ਤੌਰ ਤੇ ਹੁੰਦਿਆਂ, ਉਸ ਚੀਜ਼ ਨੂੰ ਪ੍ਰਮੁੱਖਤਾ ਦੇ ਵਿੱਚ ਸਿੱਖਾਂ ਨੂੰ ਰੱਖਣਾ ਚਾਹੀਦਾ ਔਰ ਇਸ ਸ਼ਹਾਦਤ ਨੂੰ ਵੀ ਚੜ੍ਹਦੀ ਕਲਾ ਦੇ ਪ੍ਰਸੰਗ ਦੇ ਵਿੱਚ ਹੀ ਦੇਖਣਾ ਚਾਹੀਦਾ ਆ। ਔਰ ਜਿੰਨਾ ਉਹਦੇ ਤੋਂ ਬਾਅਦ ਦੇ ਵਿੱਚ ਇਤਿਹਾਸ ਵੀ ਸਾਰਾ ਵਾਪਰਿਆ, ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ, ਨੂਰੇ ਮਾਹੀ ਨੇ ਜਾ ਕੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਸਾਹਿਬਜ਼ਾਦੇ ਜਿਹੜੇ ਆ ਉਹ ਸ਼ਹੀਦ ਹੋ ਗਏ ਆ। ਉਸ ਸਮੇਂ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਕਿ ਸੂਰਜ ਡੁੱਬ ਰਿਹਾ ਸੀਗਾ ਤੇ ਗੁਰੂ ਸਾਹਿਬ ਨੇ ਆਪਦੇ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਇੱਕ ਜਿਹੜਾ ਬੂਟਾ ਸੀਗਾ ਉਹਦੀ ਜੜ੍ਹ ਪੁੱਟ ਕੇ ਕਿਹਾ ਕਿ ਹੁਣ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਤੇ ਤੁਸੀਂ ਦੇਖੋਗੇ ਉਹ ਥੋੜ੍ਹਾ ਹੀ ਸਮਾਂ ਆ, ਬਾਬਾ ਬੰਦਾ ਸਿੰਘ ਬਹਾਦਰ ਦੇ ਆਉਣ ਤੋਂ ਬਾਅਦ ਉਹ ਜੜ੍ਹ ਮੁਗਲੀਆ ਰਾਜ ਦੀ ਜਿਹੜੀ ਸੀਗੀ ਉਹ ਇਸ ਧਰਤੀ ਦੇ ਉੱਪਰੋਂ ਪੁੱਟੀ ਗਈ। ਆ ਚੱਪੜ ਚਿੜੀ ਇੱਥੋਂ ਨੇੜੇ ਹੀ ਹੈਗਾ ਆ, ਜਿੱਥੇ ਜੰਗ ਹੁੰਦੀ ਆ, ਜਿੱਥੇ ਵਜ਼ੀਰ ਖਾਨ ਮਾਰਿਆ ਜਾਂਦਾ ਆ, ਸਿੰਘਾਂ ਦੀ ਫਤਿਹ ਹੁੰਦੀ ਆ। ਉਸ ਤੋਂ ਬਾਅਦ ਦੇ ਵਿੱਚ ਇਸੇ ਹੀ ਸਰਹੰਦ ਸ਼ਹਿਰ ਦੀ ਜਿਹੜੀ ਆ ਉਹ ਸਿੱਖਾਂ ਨੇ ਇੱਟ ਦੇ ਨਾਲ ਇੱਟ ਖੜਕਾਈ, ਉਹ ਸਾਰਾ ਕੁਝ ਕੀਤਾ। ਸਰਹੰਦ ਅੱਜ ਦੇ ਸਮੇਂ ਦੇ ਵਿੱਚ ਮਤਲਬ ਲਾ ਲਓ ਕਿ 300 ਸਾਲ ਬਾਅਦ ਇਸ ਸ਼ਹਿਰ ਦੀ ਮਹੱਤਤਾ ਨੂੰ ਸਮਝਣਾ ਸ਼ਾਇਦ ਔਖਾ ਲੱਗਦਾ ਆ। ਉਸ ਸਮੇਂ ਦਿੱਲੀ ਤੇ ਲਾਹੌਰ ਦੇ ਵਿੱਚ ਵੱਡਾ ਗੜ੍ਹ ਹੀ ਇਹ ਸੀਗਾ।
ਦਿੱਲੀ ਤੇ ਲਾਹੌਰ ਪਾਵਰ ਦੇ ਦੋ ਵੱਡੇ ਕੇਂਦਰ ਸੀਗੇ। ਉਹਨਾਂ ਦੇ ਵਿੱਚ ਸਰਹੰਦ ਪਾਵਰ ਦਾ ਉਸ ਸਮੇਂ ਪੋਲੀਟੀਕਲ ਪਾਵਰ ਦਾ ਬੜਾ ਵੱਡਾ ਕੇਂਦਰ ਸੀਗਾ। ਔਰ ਉਸ ਸਮੇਂ ਜਿਹੜੀ ਫਤਿਹ ਹੋਈ, ਉਹ ਇਸੇ ਗੱਲ ਦੇ ਵਿੱਚ ਹੋਈ, ਸਿੱਖਾਂ ਦੇ ਮਨਾਂ ਦੇ ਵਿੱਚ ਰੋਹ ਜ਼ਰੂਰ ਸੀਗਾ, ਪਰ ਉਹ ਸ਼ਹਾਦਤ ਨੂੰ ਇੱਕ ਮਤਲਬ ਵਡਿਆਈ ਵਜੋਂ, ਗੁਰੂ ਘਰ ਦੀ ਨਿਆਮਤ ਦੇ ਵਜੋਂ ਹੀ ਦੇਖਦੇ ਸੀਗੇ। ਤੇ ਉਸ ਸਮੇਂ ਸਿੱਖਾਂ ਨੇ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਹੀ ਲਿਆ। ਜਾਂ ਜਿਸ ਤਰ੍ਹਾਂ ਵੱਡੇ ਘੱਲੂਘਾਰੇ ਦਾ ਵੀ ਆਪਾਂ ਪ੍ਰਸੰਗ ਦੇਖਦੇ ਹਾਂ, ਤੁਸੀਂ ਦੇਖੋ ਕਿ ਅੱਧੀ ਸਿੱਖ ਆਬਾਦੀ ਜਿਹੜੀ ਆ, ਉਹ ਇੱਕ ਦਿਨ ਦੇ ਵਿੱਚ ਅਬਦਾਲੀ ਫਨਾਹ ਕਰ ਦਿੰਦਾ ਹੈ। ਪਰ ਉਹਦੇ ਬਾਵਜੂਦ ਉਸ ਦਿਨ ਸ਼ਾਮ ਨੂੰ ਸਿੱਖ ਅਰਦਾਸ ਕਰਦੇ, ਗੁਰੂ ਦੇ ਕੋਲੋਂ ਬਲ ਮੰਗਦੇ ਆ, ਠੀਕ ਹੈ ਨਾ? ਉੱਥੇ ਇਸ ਗੱਲ ਦਾ ਵੀ ਜ਼ਿਕਰ ਆਉਂਦਾ ਕਿ ਮਹਾਰਾਜ ਨੂੰ ਉਹਨਾਂ ਨੇ ਕਿਹਾ ਕਿ ਪੰਥ ਕੀ ਰੱਖੋਗੇ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਹੀ ਨਾ ਰਹਾ ਤੇਰਾ ਗ੍ਰੰਥ ਕੌਣ ਮਾਨੇਗਾ। ਸੋ ਪੰਥ ਦੇ ਲਈ ਬਲ ਮੰਗਿਆ। ਉਸ ਬਲ ਦਾ ਨਤੀਜਾ ਇਹ ਨਿਕਲਿਆ ਕਿ 8 ਮਹੀਨੇ ਦੇ ਅੰਦਰ ਉਹੀ ਲਾਹੌਰ ਜਿਹੜਾ ਸੱਤਾ ਦਾ ਵੱਡਾ ਗੜ੍ਹ ਸੀਗਾ, ਸਿੱਖ ਆਪਣੇ ਘੋੜਿਆਂ ਦੀਆਂ ਕਾਠੀਆਂ ਤੇ ਸਵਾਰ ਹੋ ਕੇ ਲਾਹੌਰ ਸ਼ਹਿਰ ਦੀਆਂ ਕੰਧਾਂ ਨੂੰ ਹੱਥ ਲਾਉਣ ਲੱਗ ਗਏ ਸੀਗੇ। ਉਸ ਤੋਂ ਬਾਅਦ ਦਾ ਇਤਿਹਾਸ ਜਿਹੜਾ ਆ, ਉਹ ਬੜੇ ਸ਼ਾਨਾਂ ਮੱਤਾ ਸਾਹਮਣੇ ਆਇਆ। ਸੋ ਜਿਹੜੀ ਸ਼ਹਾਦਤ ਆ, ਇਹ ਗੱਲ ਠੀਕ ਆ ਕਿ ਸਰੀਰਕ ਤੌਰ ਤੇ, ਦੁਨਿਆਵੀ ਤੌਰ ਤੇ ਅਸੀਂ ਦੇਖਦੇ ਹਾਂ ਕਿ ਇੱਕ ਮੌਤ ਹੋਈ ਆ, ਪਰ ਇਹ ਮੌਤ ਨਹੀਂ ਹੈਗੀ, ਇਹ ਇੱਕ ਨਵੀਂ ਜ਼ਿੰਦਗੀ ਆ। ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਉਹਨੇ ਗੁਰੂ ਖਾਲਸਾ ਪੰਥ ਨੂੰ ਹੋਰ ਜ਼ਿਆਦਾ ਵਡਿਆਈ, ਉਚਾਈ ਤੇ ਅਗਲੇ ਰਾਹ ਉਹਦੇ ਜਿਹੜੇ ਆ ਰੁਸ਼ਨਾਏ ਆ। ਸ਼ਹਾਦਤ ਸਿੱਖਾਂ ਦੇ ਵਿੱਚ ਸਦਾ ਹੀ ਇੱਕ ਚਾਨਣ ਮੁਨਾਰੇ ਵਾਂਗੂ ਹੁੰਦੀ ਆ। ਜਿਸ ਤਰ੍ਹਾਂ ਜਦੋਂ ਹਨੇਰਾ ਹੋਵੇ ਤੇ ਤੁਸੀਂ ਕਿਸੇ ਉੱਚੀ ਮਚਾਨ ਦੇ ਉੱਪਰ ਮਸ਼ਾਲ ਬਾਲਦੇ ਹੋ, ਉਹਦਾ ਬਹੁਤ ਦੂਰ ਤੱਕ ਚਾਨਣ ਹੋ ਜਾਂਦਾ। ਇਸੇ ਤਰ੍ਹਾਂ ਹੀ ਸ਼ਹਾਦਤਾਂ ਹੁੰਦੀਆਂ ਨੇ। ਜਿਸ ਤਰ੍ਹਾਂ ਆਪਾਂ ਇਹ ਚਮਕੌਰ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਇੱਥੇ ਦੀ ਜਿਹੜੀ ਸ਼ਹਾਦਤਾਂ ਹੋਈਆਂ ਫਤਿਹਗੜ੍ਹ ਸਾਹਿਬ ਦੀਆਂ। ਸੋ ਇਹਨਾਂ ਸ਼ਹਾਦਤਾਂ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਖਾਲਸਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਧਰਤੀ ਦੇ ਉੱਪਰ ਪ੍ਰਗਟ ਕੀਤਾ। ਵੱਡੇ ਘੱਲੂਘਾਰੇ ਤੋਂ ਬਾਅਦ ਸਿੱਖ ਜਿੰਨੀ ਮਜ਼ਬੂਤੀ ਦੇ ਨਾਲ ਨਿਕਲੇ, ਉਹਨਾਂ ਨੇ ਆਪ ਦਾ ਰਾਖੀ ਪ੍ਰਬੰਧ ਮਿਸਲਾਂ ਦੇ ਦੌਰ ਦੇ ਵਿੱਚ ਸਥਾਪਿਤ ਕੀਤਾ। ਫਿਰ ਸਰਕਾਰੇ ਖਾਲਸਾ ਤੱਕ ਗੱਲ ਜਿਹੜੀ ਆ ਉਹ ਗਈ ਹੈ। ਔਰ ਅੱਜ ਦੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਦੌਰ ਹੈਗਾ ਆ ਕਿ ਪਿਛਲੇ 40 ਸਾਲ ਤੋਂ ਸਿੱਖ ਇਹ ਦੱਸ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਜ਼ਬਰ ਜ਼ੁਲਮ ਹੁਣ ਦੀ ਹਕੂਮਤ ਸਿੱਖਾਂ ਦੇ ਉੱਪਰ ਕਰ ਰਹੀ ਹੈ, ਪਰ ਆਪਾਂ ਦੇਖਦੇ ਹਾਂ ਕਿ ਕੈਨੇਡਾ ਦੇ ਵਿੱਚ ਇੱਕ ਸ਼ਹਾਦਤ ਜਿਹੜੀ ਹੈ ਉਹ ਹੁੰਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਸੰਸਾਰ ਦੇ ਵਿੱਚ ਇਸ ਗੱਲ ਦੀ ਚਰਚਾ ਹੈਗੀ ਕਿ ਜੋ ਹਕੂਮਤ ਦੇ ਬਾਰੇ ਚ ਦੱਸੀਆਂ ਜਾ ਰਹੀਆਂ ਸੀਗੀਆਂ ਗੱਲਾਂ, ਉਹ ਅੱਜ ਦੁਨੀਆ ਦੀਆਂ ਵੱਡੀਆਂ ਤਾਕਤਾਂ ਆਪ ਕਹਿ ਰਹੀਆਂ ਨੇ। ਸੋ ਜਿੰਨੇ ਵੀ ਵੀਰ ਭੈਣ ਜੀ, ਸੰਗਤਾਂ ਇਸ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਵਾਸਤੇ, ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਨਤਮਸਤਕ ਹੋਣ ਦੇ ਵਾਸਤੇ ਆਉਂਦੇ ਆ, ਆਪਾਂ ਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਇਹ ਜਿਹੜੀਆਂ ਸ਼ਹਾਦਤਾਂ ਆ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਇਹ ਸਾਡੇ ਲਈ ਆਪ ਦੇ ਜੀਵਨ ਦੇ ਵਿੱਚ ਅਮਲੀ ਤਬਦੀਲੀਆਂ ਲਿਆਉਣ ਦਾ, ਉਸ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣ ਦਾ ਸਬੱਬ ਬਣਨਾ ਚਾਹੀਦਾ। ਜਿੰਨਾ ਵੀ ਸਮਾਂ ਮਿਲੇ ਇੱਥੇ ਸੰਗਤਾਂ ਦੇ ਦਰਸ਼ਨ ਮੇਲੇ ਵੀ ਚਲੋ ਕਰਨੇ ਆ, ਪਰ ਉਸ ਤੋਂ ਇਲਾਵਾ ਗੁਰੂ ਘਰ ਦਰਸ਼ਨ ਕਰਨੇ, ਨਾਮ ਬਾਣੀ ਦਾ ਸਿਮਰਨ ਜਿਹੜਾ ਆ ਉਹ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ ਸਮਾਂ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਸੋ ਇਹ ਸਨ ਪਰਮਜੀਤ ਸਿੰਘ ਜੀ ਗਾਜੀ, ਜਿਨ੍ਹਾਂ ਨੇ ਇਤਿਹਾਸ ਨੂੰ ਬੜੇ ਸੰਖੇਪ ਦੇ ਤੌਰ ਤੇ ਦੱਸਿਆ ਕਿ ਉਦੋਂ ਕੀ ਹੋਇਆ, ਕੀ ਜਿਹੜਾ ਸੂਬੇ ਦੀ ਕਚਹਿਰੀ ਦੇ ਵਿੱਚ ਵਾਰਤਾਲਾਪ ਹੁੰਦੀ ਆ, ਕਿਸ ਨੇ ਜਿਹੜਾ ਇਸ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਸੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਦੇ ਵਿੱਚ, ਜਿਸ ਦੇ ਵਿੱਚ ਸੁੱਚਾ ਨੰਦ ਦਾ ਜਿਹੜਾ ਨਾਮ ਹੈ ਉਹ ਸਭ ਤੋਂ ਅੱਵਲ ਆਉਂਦਾ ਹੈ, ਕਿਉਂਕਿ ਉਸਨੇ ਹੀ ਕਿਹਾ ਸੀ ਕਿ ਸੱਪ ਦੇ ਬੱਚੇ ਨੇ, ਇਹਨਾਂ ਨੂੰ ਮਾਰ ਦੇਣਾ ਚਾਹੀਦਾ। ਸੋ ਤਸਵੀਰਾਂ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਤੋਂ। ਸਾਹਿਬਜ਼ਾਦਿਆਂ ਨੂੰ ਪਹਿਲਾਂ ਮਨਾਇਆ ਜਾਂਦਾ, ਫਿਰ ਸਿੱਧਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ, ਪਰ ਉਹਦੇ ਪਿੱਛੇ ਇਤਿਹਾਸ ਬਹੁਤ ਵੱਡਾ ਲੁਕਿਆ ਹੋਇਆ ਕਿ ਪਹਿਲਾਂ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਜਾਂਦੇ।
ਜਦੋਂ ਵੀ ਕੋਈ ਹਕੂਮਤ ਹੁੰਦੀ ਆ, ਉਹ ਆਪਣੇ ਹਿਸਾਬ ਦੇ ਨਾਲ ਹੀ ਸਾਰੇ ਕਾਸੇ ਨੂੰ ਦੇਖਣ ਦਾ ਯਤਨ ਕਰਦੀ ਹੈ। ਸੋਚਦੇ ਰਹੇ ਕਿ ਛੋਟੇ ਬੱਚੇ ਨੇ, ਇਹਨਾਂ ਬੱਚਿਆਂ ਨੂੰ ਆਪਾਂ ਵਰਗਲਾ ਲਵਾਂਗੇ। ਉਸ ਹਿਸਾਬ ਦੇ ਨਾਲ ਉਹਨਾਂ ਨੂੰ ਵਰਗਲਾਉਣ ਦਾ ਵੀ ਯਤਨ ਕਰਦੇ ਆ, ਕਈ ਤਰ੍ਹਾਂ ਦੇ ਲਾਲਚ ਦਿੰਦੇ ਆ, ਫਿਰ ਡਰਾਉਣ ਦਾ ਵੀ ਯਤਨ ਕਰਦੇ ਆ। ਕਹਿੰਦੇ ਆ ਵੀ ਤੁਹਾਡੇ ਜਿਹੜੇ ਪਿਤਾ ਨੇ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਸਰਕਾਰ ਨੇ ਮਾਰ ਦਿੱਤਾ ਹੈ ਫੜ ਕੇ, ਤੁਹਾਡੇ ਜਿਹੜੇ ਭਰਾ ਸੀਗੇ ਵੱਡੇ ਸਾਹਿਬਜ਼ਾਦੇ, ਉਹ ਮਾਰ ਦਿੱਤੇ ਆ, ਸਾਰੇ ਸਿੰਘ ਮਾਰ ਦਿੱਤੇ ਆ। ਉਹਨਾਂ ਨੂੰ ਲਾਲਚ ਦੇਣ ਦੀ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਜਿਹੜੇ ਨਿਕਾਹ ਕਰ ਦਿਆਂਗੇ ਅਸੀਂ, ਤੁਹਾਨੂੰ ਵੱਡੀਆਂ ਜ਼ਗੀਰਾਂ ਦੇ ਦਿਆਂਗੇ, ਤੁਹਾਨੂੰ ਰਾਜ ਭਾਗ ਦੇ ਦਿਆਂਗੇ, ਤੁਸੀਂ ਸਿੱਖੀ ਦੇ ਵਿੱਚ ਰਹੋਗੇ, ਤੁਹਾਡਾ ਵੀ ਉਹੀ ਹਸ਼ਰ ਹੋਊਗਾ। ਉਸ ਸਮੇਂ ਦੀ ਜਿਹੜੀ ਹਕੂਮਤ ਸੀਗੀ, ਉਹਦਾ ਵੱਡਾ ਜੋ ਤਰਕ ਸੀਗਾ ਜਾਂ ਵੱਡੀ ਜਿਹੜੀ ਉਹਨਾਂ ਦੀ ਦ੍ਰਿਸ਼ਟੀ ਸੀਗੀ, ਉਹ ਇਹ ਸੀਗੀ ਕਿ ਉਹ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਉਮਰ ਤੋਂ ਦੇਖ ਰਹੇ ਸੀਗੇ। ਇਸ ਤਰ੍ਹਾਂ ਦੀ ਅਦੁੱਤੀ ਸ਼ਹਾਦਤ ਦੇਣੀ, ਉਹ ਇੰਨੀ ਵੱਡੀ ਸੁਰਤ ਤੋਂ ਬਿਨਾਂ ਨਹੀਂ ਦਿੱਤੀ ਜਾ ਸਕਦੀ। ਇਸ ਤਰ੍ਹਾਂ ਦੀ ਜਿਹੜੀ ਅਜ਼ੀਮ ਸ਼ਹਾਦਤ ਆ, ਉਹ ਮਤਲਬ ਸੱਚਖੰਡ ਦੇ ਵਾਸੀ ਹੀ ਦੇ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਦੂਜਾ ਦੀਵਾਨ ਹੈ, ਅੱਜ ਦੂਜੀ ਪੇਸ਼ੀ ਸੀ ਸੂਬੇ ਦੀ ਕਚਹਿਰੀ ਦੇ ਵਿੱਚ। ਅੱਜ ਦੂਜਾ ਦਿਨ ਸੀ ਸਿੱਖ ਪੰਥ ਦੀ ਚੜ੍ਹਦੀ ਕਲਾ ਦਾ। ਕਹਿੰਦੇ ਨੇ ਕਿ ਜੋ